ਨਵਜੋਤ ਸਿੱਧੂ ਦੇ ਵੱਲੋਂ ਪੁਲਿਸ ਵਿਭਾਗ ਦੇ ਖਿਲਾਫ ਕੀਤੀ ਟਿੱਪਣੀ ਤੋਂ ਨਾਰਾਜ਼ ਹਵਲਦਾਰ ਸੰਦੀਪ ਸਿੰਘ, ਜੋ ਨਵਜੋਤ ਸਿੱਧੂ ਦੇ ਵਿਧਾਨ ਸਭਾ ਹਲਕੇ ਦੇ ਵਿੱਚ ਹੀ ਰਹਿੰਦੇ ਸਨ ਅਤੇ ਸਿੱਧੂ ਦੇ ਨਾਲ ਨਾਰਾਜ਼ਗੀ ਜ਼ਾਹਿਰ ਕਰਦਿਆਂ ਕਿਹਾ ਕਿ ਉਹਨਾਂ ਦੀ ਇਸ ਟਿੱਪਣੀ ਕਾਰਨ ਪੁਲਿਸ ਵਿਭਾਗ ਤੇ ਮਜ਼ਾਕੀਆ ਲਹਿਜੇ ਦੇ ਵਿੱਚ ਤੰਜ ਕੱਸੇ ਜਾ ਰਹੇ ਹਨ, ਜਿਸ ਦੇ ਲਈ ਜ਼ਿੰਮੇਦਾਰ ਨਵਜੋਤ ਸਿੰਘ ਸਿੱਧੂ ਹਨ। ਸਿੱਧੂ ਨੂੰ ਇਸ ਤਰ੍ਹਾਂ ਦੀ ਟਿੱਪਣੀ ਕਰਨ ਤੋਂ ਪਹਿਲਾਂ ਇਹ ਸੋਚ ਲੈਣਾ ਚਾਹੀਦਾ ਸੀ ਕਿ ਪੰਜਾਬ ਦੇ ਕਾਲੇ ਦੌਰ ਦੌਰਾਨ ਰਾਜਨੀਤਿਕ ਨੇਤਾਵਾਂ ਦੀ ਸੁਰੱਖਿਆ ਕਰਦਿਆਂ ਕਿੰਨੇ ਹੀ ਪੁਲਿਸ ਅਧਿਕਾਰੀ ਸ਼ਹੀਦ ਹੋ ਗਏ ਨੇ ਅਤੇ ਅੱਜ ਵੀ ਨੇਤਾਵਾਂ ਦੀ ਭੀੜ ਤੋਂ ਸੁਰੱਖਿਆ ਕਰਦਿਆਂ ਪੁਲਿਸ ਮੁਲਾਜ਼ਮਾਂ ਦੇ ਸੱਟਾਂ ਲੱਗਦੀਆਂ ਹਨ। ਇਸ ਕਰਕੇ ਮੈਂ ਨਵਜੋਤ ਸਿੱਧੂ ਦੇ ਖਿਲਾਫ ਮਾਣਹਾਨੀ ਦਾ ਦਾਅਵਾ ਕਰਦਾ ਹਾਂ।
ਸਤਿ ਸ੍ਰੀ ਅਕਾਲ ਜੀ। ਸਿੱਧੂ ਸਾਹਿਬ, ਮੈਂ ਸੰਦੀਪ ਸਿੰਘ ਹੌਲਦਾਰ ਤੁਹਾਡੇ ਹਲਕੇ 'ਚ ਰਹਿਣਾ। ਸਿੱਧੂ ਸਾਹਿਬ, ਮੈਂ ਦਸ ਸਾਲ ਪਹਿਲਾਂ ਤੁਹਾਡੇ ਜਿਹੜੇ ਵਾਈਫ ਨੇ ਮੈਡਮ ਸਿੱਧੂ, ਇਹਨਾਂ ਨੂੰ ਵੀ ਵੋਟ ਪਾਈ ਸੀ। ਫਿਰ ਪਿਛਲੇ ਪੰਜ ਸਾਲ ਦੀ ਜਿਹੜੀ ਇਲੈਕਸ਼ਨ ਹੋਈ ਤੇ ਤੁਸੀਂ ਜਦੋਂ ਕਾਂਗਰਸ ਚੋਂ ਬੀਜੇਪੀ ਛੱਡ ਕੇ ਤੇ ਕਾਂਗਰਸ 'ਚ ਆਏ ਤੇ ਮੈਂ ਉਦੋਂ ਤੁਹਾਨੂੰ ਵੋਟ ਪਾਈ ਸੀ। ਸਿੱਧੂ ਸਾਹਿਬ, ਬਿਨਾਂ ਸ਼ੱਕ ਤੁਸੀਂ ਇਸ ਵੇਲੇ ਇੱਕ ਆਈਕੋਨ ਜੇ ਤੇ ਪਰਮਾਤਮਾ ਤੁਹਾਨੂੰ ਆਉਣ ਵਾਲੇ ਟਾਈਮ 'ਚ ਸੀਐਮ ਵੀ ਬਣਾਵੇ, ਮੇਰੀ ਵੀ ਇਹ ਖੁਆਇਸ਼ ਹੈ ਬਾਕੀ ਪੰਜਾਬੀਆਂ ਵਾਂਗੂ। ਬਟ ਸਿੱਧੂ ਸਾਹਿਬ, ਤੁਹਾਡੇ ਇੱਕ ਬਿਆਨ ਨੇ ਮੈਨੂੰ ਹਰਟ ਕੀਤਾ। ਤੁਸੀਂ ਕਿਹਾ ਵੀ ਆ ਗਾਡਰ ਵਰਗਾ ਬੰਦਾ ਖਲੋਤਾ ਤੇ ਇਹ ਥਾਣੇਦਾਰ ਦਾ ਪਿਸ਼ਾਬ ਪੈਂਟ ਗਿੱਲੀ ਕਰ ਦੇਵੇ ਖੰਗੂੜਾ ਮਾਰ ਕੇ। ਸਿੱਧੂ ਸਾਹਿਬ, ਮੈਂ ਥਾਣੇਦਾਰ ਤੇ ਨਹੀਂ ਅਜੇ, ਮੈਂ ਹੈੱਡ ਕਾਂਸਟੇਬਲ ਹਾਂ। ਇਹ ਮੈਂ ਮੁੱਛ ਨੂੰ ਨਾ ਵੱਟ ਦੇ ਕੇ ਆਨਾ ਇੰਜ, ਉਹ ਬੰਦਾ ਜਿਹੜਾ ਗਾਡਰ ਵਰਗਾ ਉਹਨੂੰ ਛੱਡੋ, ਮੈਂ ਤੁਹਾਨੂੰ ਚੈਲੰਜ ਕਰਦਾ ਕਿ ਤੁਸੀਂ ਮੈਨੂੰ ਦਾਬਾ ਮਾਰੋ ਤੇ ਜੇ ਮੇਰੇ ਮੱਥੇ ਤੇ ਪਸੀਨੇ ਦੀ ਬੂੰਦ ਵੀ ਆ ਜੇ, ਤੁਹਾਡੀ ਜੁੱਤੀ 'ਚ ਪਾਣੀ ਪੀਊਂਗਾ ਮੈਂ।
ਸਿੱਧੂ ਸਾਹਿਬ, ਪੰਜਾਬ ਪੁਲਿਸ ਦੀ ਬੜੀ ਸ਼ਾਨ ਆ, ਇਹਨੂੰ ਨਾ ਰੋਲੋ। ਮੇਰੇ ਵੀਰ ਭਰਾ ਤੁਹਾਡੀ ਸਿਕਿਉਰਿਟੀ ਕਰਦੇ ਆ, ਤੁਹਾਨੂੰ ਵੀ ਪਤਾ, ਤੇ ਤੁਸੀਂ ਉਹਨਾਂ ਨੂੰ ਮਤਲਬ ਬਦਲੇ ਵਿੱਚ ਹੱਸ ਇਹ ਇੰਜ ਕਹਿ ਰਹੇ ਜੇ। ਨਹੀਂ ਸਿੱਧੂ ਸਾਹਿਬ, ਨਹੀਂ, ਤੁਹਾਨੂੰ ਸ਼ੋਭਾ ਨਹੀਂ ਦਿੰਦਾ। ਸਿੱਧੂ ਸਾਹਿਬ, ਮੈਂ ਤੁਹਾਡੇ ਮੁਕਾਬਲੇ ਇਸ ਵੇਲੇ ਵੀਕ ਆ। ਵੀਕ ਮਤਲਬ ਕਿ ਪਾਵਰ ਦੇ ਤੌਰ ਤੇ ਵੀਕ ਆ, ਬਾਕੀ ਜਾਨ ਮੇਰੇ 'ਚ ਵੀ ਬਹੁਤ ਆ। ਮੈਂ ਪਾਵਰ ਦੇ ਤੌਰ ਤੇ ਵੀਕ ਆ ਕਿਉਂਕਿ ਤੁਹਾਡੇ ਕੋਲ ਇਸ ਵੇਲੇ ਪਾਵਰ ਆ। ਬਟ ਮੈਂ ਤੁਹਾਡੀ ਇਸ ਗੱਲ ਦਾ ਜਵਾਬ ਜਿਹੜਾ ਵਾ ਉਹ ਮੈਂ ਇਲੈਕਸ਼ਨ 'ਚ ਦਊਂਗਾ। ਮੈਂ ਤੁਹਾਡੇ ਹਲਕੇ ਦਾ ਵੋਟਰ ਹਾਂ। ਮੇਰੇ ਏਰੀਏ 'ਚ ਕੋਈ ਮੈਂ ਦਸ ਸਾਲ ਤੋਂ ਰਹਿ ਰਿਹਾ, ਪੰਦਰਾਂ ਸਾਲ ਤੋਂ, ਪੰਦਰਾਂ ਵੀਹ ਫੈਮਲੀਜ਼ ਨੇ ਜਿਨ੍ਹਾਂ ਨਾਲ ਮੇਰੇ ਫੈਮਿਲੀ ਰਿਲੇਸ਼ਨ ਆ। ਮੈਂ ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਇਸ ਵਾਰ ਅਸੀਂ ਤੁਹਾਨੂੰ। ਮੈਂ ਗੁਰੂ ਰਾਮਦਾਸ ਦੀ ਨਗਰੀ ਤੇ ਬੈਠਾ, ਠੀਕ ਹੈ ਜੀ, ਤੇ ਮੈਨੂੰ ਡਰ ਸਿਰਫ ਗੁਰੂ ਰਾਮਦਾਸ ਜੀ ਕੋਲ ਲੱਗਦਾ, ਬਾਕੀ ਮੈਨੂੰ ਨਹੀਂ ਲੱਗਦਾ ਕਿ ਮੈਂ ਕੋਈ ਪ੍ਰੋਟੋਕਾਲ ਤੋਂ ਬਾਹਰ ਜਾ ਕੇ ਮੈਂ ਕੋਈ ਗੱਲ ਕੀਤੀ।
ਹੂੰ
ਸਾਡੇ ਅਫਸਰ ਸਾਹਿਬਾਨ ਆਈ ਪੀ ਐਸ ਨੇ ਤੇ ਬੜੇ ਸੂਝਵਾਨ ਨੇ।
ਹੂੰ ਇਹ ਸਰ ਲੱਗਦਾ ਕਿ ਨਵਜੋਤ ਸਿੰਘ ਸਿੱਧੂ ਕਹਿਣਾ ਕਿ ਮੇਰੇ ਇੱਕ ਗਾਰਡਰ ਵਰਗੇ ਬੰਦੇ ਦਾ ਜਿਹੜਾ ਕਿ ਖੰਭੇ ਵਰਗੇ ਬੰਦੇ ਦਾ ਦਬਕੇ ਤੋਂ ਉੱਤੇ ਡਰ ਜਾਂਦੇ ਨੇ ਹਵਲਦਾਰ।
ਉਹਦਾ ਮੈਂ ਜਵਾਬ ਵੀਡੀਓ 'ਚ ਦੇ ਦਿੱਤਾ ਜੀ।
ਨਹੀਂ, ਉਹ ਵੀਡੀਓ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੁਣ।
ਹਾਂਜੀ, ਉਹਦਾ ਮੈਂ ਜਵਾਬ ਉਹਦੇ 'ਚ ਦੇ ਦਿੱਤਾ।
ਲੱਗਦਾ ਕਿ ਤੁਸੀਂ ਪੁਲਿਸ ਮੁਲਾਜ਼ਮਾਂ ਦੇ ਭਰਾਵਾਂ ਦੇ ਹੱਕ ਦੇ ਵਿੱਚ ਖੜੇ ਹੋ?
ਬਿਲਕੁਲ ਜੀ,
ਹੋਰ ਵੀ ਅੱਗੇ ਆਉਣੇ ਚਾਹੀਦੇ ਨੌਜਵਾਨਾਂ ਨੂੰ।
ਆਉਣੇ ਚਾਹੀਦੇ ਆ ਜੀ, ਆਉਣਗੇ ਜੀ, ਆਉਣਗੇ, ਵੇਟ ਐਂਡ ਵਾਚ, ਆਉਣਗੇ।
ਨਾਮ ਤੋਂ ਟੈਕਨੀਸ਼ੀਅਨ ਦਾ ਕਰ ਮਹਿਕਮਾ ਪਤਾ।
Sandeep Singh head constable.
Sir, ਕਿੱਦਾਂ ਦੇਖ ਰਹੇ ਹੋ ਨਵਜੋਤ ਸਿੰਘ ਸਿੱਧੂ ਦੇ ਵੱਲੋਂ ਕਿ ਟਿੱਪਣੀ ਕੀਤੀ ਗਈ ਪੁਲਿਸ ਵਾਲਿਆਂ ਦੇ ਉੱਪਰ ਕਿ ਦਬਕਾ ਮਾਰਨ ਦੇ ਨਾਲ ਮੈਂ ਪਸੀਨੋ ਪਸੀਨੀ ਕਰ ਦਊਂਗਾ, ਹਵਲਦਾਰ ਹੋਵੇ ਭਾਵੇਂ ਪਹਿਲਾਂ ਤੁਹਾਡੇ ਆਈਜੀ ਆਇਆ, ਕਿੱਦਾਂ ਦੇਖ ਰਹੇ ਹੋ ਇਧਰ ਨੂੰ ਬਿਆਨ ਨੂੰ?
ਦੇਖੋ, ਸਿੱਧੂ ਸਾਹਿਬ ਬੜੀ ਵੱਡੀ ਸ਼ਖਸੀਅਤ, ਨਾਮੀ ਬੰਦੇ ਆ, ਆਈਕੋਨ ਆ ਸਾਡੇ, ਠੀਕ ਆ, ਪਰ ਉਹਨਾਂ ਨੂੰ ਬੋਲਣ ਤੋਂ ਪਹਿਲਾਂ ਸੋਚਣਾ ਚਾਹੀਦਾ। ਅਸੀਂ ਚੌਵੀ ਘੰਟੇ ਡਿਊਟੀ ਕਰਦੇ ਹਾਂ। ਉਹਨਾਂ ਦੇ ਇਸ ਬਿਆਨ ਤੋਂ ਬਾਅਦ ਪਬਲਿਕ ਵਾਲੇ ਸਾਨੂੰ ਮਤਲਬ ਛੇੜ ਕੇ ਜਾਂਦੇ ਆ, ਫੀਲ ਹੁੰਦਾ, ਥੋੜ੍ਹਾ ਜਿਹਾ ਹਰਟ ਹੁੰਦਾ ਵਾ। ਨਾਲੇ ਇੱਕ ਸਿੱਧੂ ਸਾਹਿਬ ਵਰਗੇ ਲੀਡਰ ਕੋਲੋਂ ਇਹੋ ਜਿਹੇ ਸ਼ਬਦਾਂ ਦੀ ਆਸ ਨਹੀਂ ਕੀਤੀ ਜਾ ਸਕਦੀ।
ਇਹ ਲੱਗਦਾ ਕਿ ਪੰਜਾਬ ਦੇ ਜਿਹੜੇ ਪ੍ਰਧਾਨ ਹੋਣ ਤੇ ਇਦਾਂ ਦੀ ਜਿਹੜੀ ਪੁਲਿਸ ਵਾਲਿਆਂ ਦੀ ਟਿੱਪਣੀ, ਕਿਉਂਕਿ ਇਹ ਜਿਹੜੀ ਸੇਫਟੀ ਉਹਨਾਂ ਦੀ ਪੁਲਿਸ ਵਾਲੇ ਹੀ ਕਰਦੇ ਨੇ, ਕਿੱਦਾਂ ਦੇਖ ਰਹੇ ਹੋ?
ਬਿਲਕੁਲ ਜੀ, ਅਸੀਂ ਆਪਣੀਆਂ ਜਾਨਾਂ ਦੀ ਪਰਵਾਹ ਵੀ ਨਹੀਂ ਕਰਦੇ ਲੀਡਰ ਦੀ ਸੇਫਟੀ ਵਾਸਤੇ। ਕਈ ਵਾਰ ਜਦੋਂ ਮੌਬ ਇਹਨਾਂ ਨੂੰ ਘੇਰ ਲੈਂਦਾ ਵਾ, ਹੱਥੋਂ ਪਾਈ ਵਿੱਚ ਸਾਡੇ ਜਵਾਨਾਂ ਨੂੰ ਸੱਟਾਂ ਵੀ ਲੱਗਦੀਆਂ। ਜਦੋਂ ਇਹ ਵੀਆਈਪੀ ਡਿਊਟੀ ਕਰਦੇ ਆ, ਸਕਿਉਰਟ ਕਰਦੇ ਆ, ਕਈ ਵਾਰ ਗੱਡੀਆਂ ਦੇ ਐਕਸੀਡੈਂਟ ਵੀ ਹੁੰਦੇ, ਜਵਾਨਾਂ ਦੀ ਜਾਨ ਵੀ ਜਾਂਦੀ ਆ। ਕਈ ਮਿਲੀਟੈਂਸੀ ਦੇ ਦੌਰ 'ਚ ਸਾਡੇ ਬਹੁਤ ਪ- ਪੁਲਿਸ ਅਫਸਰ ਤੇ ਜਵਾਨ ਸ਼ਹੀਦ ਹੋਏ ਆ ਲੀਡਰਾਂ ਦੀ ਸੇਫਟੀ ਕਰਦੇ ਕਰਦੇ। ਤੇ it's very sorry for leaders ਵੀ ਇਹਨਾਂ ਨੂੰ ਨਹੀਂ ਚਾਹੀਦਾ ਇਸ ਤਰ੍ਹਾਂ। ਸ- ਅਸੀਂ ਮਜ਼ਾਕ ਦੇ ਪਾਤਰ ਨਹੀਂ ਹੈਗੇ। ਪੁਲਿਸ ਫੋਰਸ ਦੀ ਆਪਣੀ ਇੱਕ ਰਿਸਪੈਕਟ ਆ। ਇਹ ਮੈਂ ਸਮਝਦਾ ਕਿ ਸਿੱਧੂ ਸਾਹਿਬ ਜਾਂ ਜਿਹੜੇ ਹੋਰ ਵੀ ਲੀਡਰ ਸਾਹਿਬਾਨ ਨੇ, ਇਹਨਾਂ ਨੂੰ ਪੁਲਿਸ ਨੂੰ ਟਾਰਗੇਟ ਕਰਕੇ ਮਜ਼ਾਕ ਨਹੀਂ ਕਰਨਾ ਚਾਹੀਦਾ।
ਇਹ ਸਕਦਾ ਕਿ ਸਰ ਇਹਨਾਂ ਦੇ ਉੱਪਰ ਜਿਹੜਾ ਮਾਨਹਾਨੀ ਦਾ ਇੱਕ ਕੇਸ ਵੀ ਹੋ ਹੋ ਰਿਹਾ ਇਹਨਾਂ ਦੇ ਉੱਪਰ, ਉਹਨੂੰ ਕਿੱਦਾਂ ਦੇਖ ਰਹੇ ਹੋ ਤੁਸੀਂ?
ਬਿਲਕੁਲ ਜੀ, ਹੋਣਾ ਚਾਹੀਦਾ। ਮੈਂ ਤੇ ਆਪ ਮਤਲਬ ਦਾਅਵਾ ਇਹਨਾਂ ਤੇ ਜਾ ਰਿਹਾ ਕਰਨ। ਮੈਂ ਕੱਲ੍ਹ ਵੀ ਟਾਈਮ ਲਿਆ ਸੀ ਵਕੀਲ ਸਾਹਿਬ ਕੋਲ ਤੇ ਉਹ ਚੰਡੀਗੜ੍ਹ ਹੋਣ ਕਰਕੇ ਉਹਨਾਂ ਨੇ ਅੱਜ ਸ਼ਾਮ ਦਾ ਮੈਨੂੰ ਕਿਹਾ। ਮੈਂ ਤੇ ਆਪ ਇਹਨਾਂ ਸਿੱਧੂ ਸਾਹਿਬ ਤੇ ਮਾਨਹਾਨੀ ਦਾ ਦਾਅਵਾ ਕਰਾਂਗਾ।
ਸਰ, ਤੁਸੀਂ ਮਾਨਹਾਨੀ ਦੀ ਗੱਲ ਕਰ ਰਹੇ ਹੋ, ਲੱਗਦਾ ਕਿ ਤੁਹਾਨੂੰ ਸਸਪੈਂਡ ਵੀ ਕੀਤਾ ਜਾ ਸਕਦਾ, ਕਿਉਂਕਿ ਇੱਕ ਪ੍ਰਧਾਨ ਨੇ ਕਾਂਗਰਸ ਦੇ ਨਵਜੋਤ ਸਿੰਘ ਸਿੱਧੂ।
Bureau report, S M Z News.